ਉਹ ਇੱਕ ਭਾਈ ਜ਼ਿਮੀਂਦਾਰ ਦੇ ਚਾਰ ਲੜਕੇ ਤੇ ਚੋਬਰ ਹੋ ਗਏ। ਉਹ ਜਦੋਂ ਚੋਬਰ ਹੋ ਗਏ ਤਾਂ ਪਿਓ ਨੂੰ ਕਹਿੰਦੇ, ਬਾਪੂ ਜੀ ਹੁਣ ਸਾਨੂੰ ਦੇ ਜ਼ਿੰਮੇਵਾਰੀਆਂ ਆਪਦੀਆਂ। ਉਹ ਕਹਿੰਦਾ, ਭਾਈ ਜ਼ਿੰਮੇਵਾਰੀ ਤਾਂ ਦੇਵਾਂਗੇ ਇੱਕ ਨੂੰ, ਰਹਿਣਾ ਇਕੱਠਿਆਂ ਨੇ ਹੈ, ਘਰ ਦੀ ਮੁਖਤਿਆਰੀ ਮੈਂ ਇੱਕ ਨੂੰ ਸੰਭਾਊਂਗਾ। ਹੁਣ ਚਾਰਾਂ ਦੇ ਵਿੱਚ ਉਹਦਾ ਕਹਿੰਦਾ ਵੀ ਮੈਨੂੰ ਮੁਖਤਿਆਰੀ ਦੇ, ਉਹ ਕਹਿੰਦਾ ਮੈਨੂੰ ਦੇ, ਤੀਆ ਕਹਿੰਦਾ ਮੈਨੂੰ, ਚੌਥਾ ਕਹਿੰਦਾ ਮੈਨੂੰ। ਬੁੜਾ ਕਹਿੰਦਾ ਵੀ ਦੇਖੋ ਗੱਲ ਇਹ ਹੈ ਵੀ ਮੈਂ ਪਹਿਲਾਂ ਤੁਹਾਡੀ ਪ੍ਰਤੀਗਿਆ ਲਊਂ ਵੀ ਘਰ ਦੀ ਕਬੀਲਦਾਰੀ ਸਾਂਭਣ ਵਾਲਾ ਤੁਹਾਡੇ 'ਚ ਕਿਹੜਾ ਹੈ, ਕਿਹੜਾ ਲਾਇਕ ਹੈ, ਤੁਹਾਡੇ ਘਰ ਦਾ ਮੋਢੀ ਬਣਨ ਦਾ ਕੌਣ ਲਾਇਕ ਹੈ। ਮੈਂ ਪ੍ਰਤੀਗਿਆ ਲਊਂ, ਮੈਂ ਤੁਹਾਨੂੰ ਦੇਖੂੰਗਾ, ਉਸ ਬੰਦੇ ਨੂੰ ਮੁਖਤਿਆਰੀ ਦੇਊਂਗਾ, ਮੁਖੀਆ ਮੈਂ ਉਹਨੂੰ ਬਣਾਊਂ ਤੁਹਾਡੇ ਚਾਰਾਂ ਚੋਂ। ਕਹਿੰਦੇ ਬਾਪੂ ਠੀਕ ਹੈ। ਉਹ ਕਹਿੰਦਾ ਫਿਰ ਚੰਗਾ ਐਂ ਕਰੋ, ਜਾਓ ਬਈ, ਕਹਿੰਦਾ ਗੱਡਾ ਲੈ ਕੇ ਸ਼ਹਿਰ। ਅਖੇ ਅੱਛਾ, ਜਾਓ ਫਿਰ ਲਿਆਓ ਭਰ ਕੇ। ਕਹਿੰਦੇ ਬਾਪੂ ਕਾਹਦਾ ਭਰ ਕੇ ਲਿਆਈਏ? ਬਾ ਫਿਰ ਇਹ ਨਹੀਂ ਮੈਂ ਦੱਸਣਾ, ਆਪਾਂ ਨੂੰ ਉਹਦੀ ਘਰੇ ਲੋੜ ਹੈ। ਜਾਓ ਚਾਰੇ ਜਾਣੇ ਗੱਡਾ ਲੈ ਕੇ ਜਾਓ, ਲਿਆਓ ਭਰ ਕੇ ਸ਼ਹਿਰੋਂ। ਕਹਿੰਦੇ ਬਾਪੂ ਕਾਹਦਾ? ਕਹਿੰਦਾ ਇਹ ਨਹੀਂ ਮੈਂ ਦੱਸਣਾ, ਪਰਤਿਆਵਾ ਤਾਂ ਮੈਂ ਇਹੀ ਲੈਣਾ। ਜਾਓ ਚਾਰੇ ਜਾਣੇ ਗੱਡਾ ਲੈ ਜਾਓ, ਜਾਓ ਲਿਆਓ ਭਰ ਕੇ, ਆਪਾਂ ਨੂੰ ਘਰੇ ਲੋੜ ਹੈ। ਹੁਣ ਗੱਡਾ ਜੋੜ ਲਿਆ ਚਾਰਾਂ ਜਣਿਆਂ ਨੇ, ਸ਼ਹਿਰ ਨੂੰ ਚੱਲ ਪਏ। ਉਹ ਪਤਾ ਲੱਗਦਾ ਨਹੀਂ ਵੀ ਕੀ ਕਿਹਾ ਬਾਪੂ ਨੇ, ਕੀ ਲਿਆ ਲੈ ਕੇ ਕੀ ਜਾਈਏ। ਉਹ ਸ਼ਹਿਰ ਦੇ ਵਿੱਚ ਫਿਰੀ ਜਾਂਦੇ ਨੇ ਵੀ ਖਰੀਦੀਏ ਕੀ। ਇੱਕ ਉਹਨਾਂ ਦੇ ਵਿੱਚ ਬੜਾ ਦਿਮਾਗੀ ਸੀ, ਥੋੜ੍ਹਾ ਜਿਹਾ ਸੂਝਵਾਨ ਜ਼ਿਆਦੇ। ਉਹ ਕਹਿੰਦੇ ਯਾਰ ਬਾਪੂ ਨੇ ਕਹਿਤਾ ਵੀ ਗੱਡਾ ਲੈ ਜਾਓ, ਲਿਆਓ ਭਰ ਕੇ, ਘਰੇ ਲੋੜ ਹੈ। ਵੀ ਕੀ ਚੀਜ਼ ਦੀ ਲੋੜ ਹੋਈ ਘਰੇ? ਦੀਵਾਲੀ ਦੇ ਦਿਨ ਚੱਲਦੇ ਤੇ ਉਹ ਫਿਰਦਾ ਫਿਰਦਾ ਕੋਈ ਸਿਆਣੀ ਉਮਰ ਦਾ ਬੁੜਾ ਮਿਲਿਆ। ਉਹਨੂੰ ਕਹਿੰਦਾ ਬਾਪੂ ਜੀ, ਕਹਿੰਦਾ ਵੀ ਸਾਡੇ ਪਿਤਾ ਜੀ ਨੇ ਤੁਹਾਡੇ ਵਰਗੇ, ਕਹਿੰਦਾ ਵੀ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਆ ਵੀ ਉਹ ਗੱਡਾ ਲੈ ਜਾਓ, ਲਿਆਓ ਭਰ ਕੇ। ਹੁਣ ਸਾਨੂੰ ਐ ਨਹੀਂ ਪਤਾ ਲੱਗਦਾ ਵੀ ਲੈ ਕੇ ਕੀ ਜਾਣਾ ਹੈ, ਵੀ ਕੀ ਲੈ ਕੇ ਜਾਈਏ। ਉਹ ਬੁੜਾ ਬੜਾ ਸਿਆਣਾ ਸੀ। ਉਹ ਕਹਿੰਦਾ ਭਾਈ ਮੇਰੇ ਹਿਸਾਬ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਕੀ ਕਿਹਾ ਉਹਨੇ। ਕਹਿੰਦਾ ਦੱਸੋ ਭਾਈ। ਉਹ ਕਹਿੰਦਾ ਵੀ ਤੁਹਾਡਾ ਘਰ ਕਿੰਨਾ ਕੁ ਹੈ? ਕਹਿੰਦਾ ਜੀ ਸਾਡੇ ਦੋ ਘਰ ਨੇ, ਇੱਕ ਡੰਗਰ ਵਾਲਾ, ਇੱਕ ਪਸ਼ੂਆਂ ਵਾਲਾ ਹੈ। ਅੱਛਾ ਭਾਈ ਠੀਕ ਹੈ। ਬੁੜੇ ਨੇ ਸੋਚਿਆ, ਕਹਿੰਦਾ ਵੀ ਟਾਈਮ ਕਿੰਨਾ ਸੀਗਾ? ਕਹਿੰਦਾ ਜੀ ਟਾਈਮ ਉਹ ਜਦੋਂ ਗੱਲ ਕਹੀ ਆ ਬਾਪੂ ਨੇ, ਤਿੰਨ ਵਜੇ ਦਾ ਟਾਈਮ ਸੀ ਦਿਨ ਦਾ। ਮੌਸਮ ਕਹੀ ਜੀ ਤੀ? ਕਹਿੰਦਾ ਮੌਸਮ ਜੀ ਉਦੋਂ ਕਹਿੰਦਾ ਬੱਦਲ ਹੋਇਆ ਵਾ ਸੀ, ਕਹਿੰਦਾ ਇਧਰੋਂ ਕਾਲੀ ਘਟ ਕਾਲੀ ਘਟ ਉੱਠੀ ਵੀ ਤੀ, ਬੱਦਲ ਕਾਲਾ ਆਹ ਤੀ ਉਦੋਂ ਟਾਈਮ, ਇਹੋ ਜਿਹੀ ਮੌਸਮ ਤੀ। ਬੁੱਢੇ ਦੇ ਦਿਮਾਗ 'ਚ ਗੱਲ ਆ ਗਈ ਸਾਰੀ। ਕਹਿੰਦਾ ਕਾਲੀ ਘਟ ਉੱਠੀ ਵੀ ਤੀ, ਵਿੱਚ ਬੰਗਲੇ ਉੱਡੇ ਫਿਰਦੇ ਹੋਣਗੇ, ਘਟ ਕਾਲੀ ਤੀ, ਬੰਗਲੇ ਚਿੱਟੇ ਤੇ, ਉਹ ਬੜੇ ਸੋਹਣੇ ਲੱਗੇ ਉਹਨੂੰ। ਕਹਿੰਦਾ ਭਾਈ ਐਂ ਕਰ, ਕਲੀ ਦਾ ਗੱਡਾ ਭਰ ਕੇ ਲੈ ਜਾ ਤੂੰ। ਕਹਿੰਦਾ ਅੱਛਾ। ਕਹਿੰਦਾ ਬਸ ਤੈਨੂੰ ਮੈਂ ਦੱਸਤੀ ਗੱਲ ਵੀ ਤੈਨੂੰ ਜਿਹੜੀ ਗੱਲ ਕਹੀ ਆ ਤੇਰੇ ਬਾਪੂ ਨੇ, ਮੈਂ ਬੁੱਝ ਗਿਆ, ਤੈਂ ਮੈਨੂੰ ਪੁੱਛ ਲਿਆ, ਮੈਂ ਦੱਸਤੀ। ਉਹਨੂੰ ਦੱਸਤੀ ਗੱਲ। ਕਹਿੰਦਾ ਤੂੰ ਕਲੀ ਲੈ ਜਾ। ਕਹਿੰਦਾ ਠੀਕ ਹੈ ਜੀ। ਉਹਨੇ ਭਾਈ ਕਲੀ ਵਾਲੀ ਦੁਕਾਨ ਤੇ ਗਿਆ, ਉੱਥੋਂ ਉਹਨੇ ਚਾਰ ਗੱਟੇ ਕਲੀ ਦੇ ਲਏ, ਗੱਡੇ 'ਚ ਧਰ ਲਏ। ਉਹ ਦੂਜੇ ਬੋਲਦੇ ਨੇ, ਤੀਜੇ ਤਿੰਨੇ, ਉਹ ਕਹਿੰਦੇ ਆਹ ਕੀ ਹੈ? ਕਹਿੰਦੇ ਕਲੀ ਹੈ। ਕਹਿੰਦੇ ਤੈਨੂੰ ਕੀ ਪਤਾ ਹੈ ਵੀ ਇਹ ਮੰਗਾਇਆ? ਕਹਿੰਦਾ ਬਸ ਪਤਾ ਤਾਂ ਮੈਨੂੰ ਵੀ ਨਹੀਂ ਪਤਾ, ਸੋਨੂੰ ਵੀ ਨਹੀਂ। ਕਹਿੰਦਾ ਮੈਂ ਤਾਂ ਆਪਦੀ ਬੁੱਧੀ ਬੁੱਧੀ ਦੇ ਨਾਲ, ਕਹਿੰਦਾ ਆਪਦੀ ਮਰਜ਼ੀ ਨਾਲ ਇਹ ਲੈ ਆਇਆ। ਉਹ ਕਹਿੰਦਾ ਇਹ ਥੋੜੋ ਕਹੀ ਹੈ ਕਲੀ, ਕਿ ਆਪਾਂ ਕੀ ਕਰਨੀ ਹੈ? ਕਹਿੰਦਾ ਚਲੋ ਚੱਲਦੇ ਹਾਂ। ਘਰੇ ਲੈ ਗਏ। ਜਦੋਂ ਭਾਈ ਬੁੜੇ ਨੇ ਮਾਰੀ ਨਿਗਾਹ ਘਰੇ ਗੱਡੇ 'ਚ, ਉਹਨੇ ਬੁੜੇ ਨੇ ਥਾਪੀ ਦਿੱਤੀ ਉਹਨੂੰ। ਕਹਿੰਦਾ ਵਾਹ ਸ਼ੇਰਾ, ਕਹਿੰਦਾ ਮੈਂ ਕਲੀ ਵੀ ਕਿਹਾ ਤੀ, ਤੈਨੂੰ ਦੱਸਿਆ ਨਹੀਂ ਤੀ ਪਰ ਮੈਂ। ਕਹਿੰਦਾ ਉਹਦਾ ਬੱਦਲ ਹੋਇਆ ਵਿਆ ਤੀ, ਕਾਲੀ ਘਾਟ, ਕਹਿੰਦਾ ਵਿੱਚ ਬੰਗਲੇ ਉੱਡੇ ਜਾਂਦੇ ਤੇ ਚਿੱਟੇ ਰੰਗ ਦੇ, ਕਹਿੰਦਾ ਬੜੇ ਸੋਹਣੇ ਲੱਗਣ। ਕਹਿੰਦਾ ਆਪਣੇ ਦੀਵਾਲੀ ਦੇ ਦਿਨਾਂ ਮੂਹਰੇ ਕਹਿੰਦਾ ਆਪਾਂ ਸਾਰੇ ਘਰ ਤੇ ਕਲੀ ਕਰਨੀ ਐ। ਕਹਿੰਦਾ ਤੂੰ ਕਹੇ ਤੂੰ ਉਹ ਐ ਕਾਬਲ ਐ, ਕਹਿੰਦਾ ਬਿਨਾਂ ਕਹੇ ਤੋਂ ਬੁੱਝ ਗਿਆ ਮੇਰੀ ਗੱਲ। ਉਹ ਭਾਈ ਦੂਜੇ ਕਹਿਣ ਲੱਗੇ, ਬਾਪੂ ਕੇਰਾਂ ਹੋਰ ਪਰਤਿਆ, ਅਸੀਂ ਕੇਰਾਂ ਨੂੰ ਨਹੀਂ ਮੰਨਦੇ। ਕਹਿੰਦਾ ਚੰਗਾ ਭਾਈ, ਕੇਰਾਂ ਮੈਂ ਹੋਰ ਪਰਤਿਆਉਣਾ ਤੁਹਾਨੂੰ। ਕਹਿੰਦਾ ਐਂ ਕਰੋ ਫਿਰ ਭਾਈ, ਚਾਰਾਂ ਨੂੰ ਕਹਿੰਦਾ ਆ ਆਪਣਾ ਬੋਤਾ ਖੜਾ ਹੈ ਅੱਗੇ। ਹਾਂ। ਕਹਿੰਦਾ ਆਪਣੇ ਘਰ ਨੂੰ ਆ ਲੱਗਿਆ ਬਾਂਸ ਦੀ ਪੌੜੀ। ਕਹਿੰਦੇ ਹਾਂ। ਕਹਿੰਦਾ ਜਿਹੜਾ ਬਾਂਸ ਦੀ ਪੌੜੀ ਕੋਠੇ ਤੇ ਚੜਾ ਦੂ ਬੋਤੇ ਨੂੰ, ਕਹਿੰਦਾ ਵੀ ਉਹ ਕਾਬਲ ਹੈ। ਜਿਹੜਾ ਬੋਤੇ ਨੂੰ ਬਾਂਸ ਦੀ ਪੌੜੀ ਕੋਠੇ ਤੇ ਚੜਾ ਦੂ, ਕਹਿੰਦਾ ਵੀ ਉਹ ਘਰ ਦੀ ਜ਼ਿੰਮੇਵਾਰੀ ਮੁਖਤਿਆਰੀ ਲੈਣ ਦੇ ਕਾਬਲ ਉਹ ਹੈ। ਇੱਕ ਨੇ ਤਾਂ ਉੱਥੇ ਹੀ ਸੋਚ ਲਿਆ, ਕਹਿੰਦੇ ਬੁੜਾ ਕਮਲਾ ਹੀ ਹੈ, ਕਿਤੇ ਬੋਤਾ ਵੀ ਪੌੜੀ ਚੜ੍ਹ ਕੇ ਜਾ ਸਕਦਾ ਤਾਂ ਇਹ ਨਹੀਂ ਜਾਂਦਾ। ਇੱਕ ਨੇ ਤਾਂ ਉੱਥੇ ਗੱਲ ਮੁਕਾਤੀ।
ਦੂਆ ਕਹਿੰਦਾ ਯਾਰ ਪੱਕੀਆਂ ਪੌੜੀਆਂ ਤਾਂ ਬੋਤਾ ਚੜ੍ਹ ਜਾਂਦਾ, ਇਹ ਬਾਂਸ ਦੀ ਪੌੜੀ ਤੇ ਬੋਤਾ ਕਿਵੇਂ ਚੜੂ? ਉਹਨੇ ਉੱਥੇ ਜੇ ਗੱਲ ਮੁਕਾਤੀ। ਤੀਜੇ ਨੇ ਭਾਈ ਕੀ ਕਰਿਆ, ਉਹ ਬੋਤਾ ਖੋਲ੍ਹਿਆ, ਖੋਲ੍ਹ ਕੇ ਪੌੜੀ ਕੋਲੇ ਲਿਜਾ ਕੇ ਕਿ ਬੋਤੇ ਨੂੰ ਕਹਿੰਦਾ ਚੜ੍ਹ ਵੀ ਕੋਠੇ ਤੇ। ਹੁਣ ਬੋਤਾ ਕਿੱਥੇ ਚੜ੍ਹੇ? ਉਹਨੇ ਭਾਈ ਐ ਇੱਕ ਦੋ ਗਰਾਂ ਪੌੜੀ ਕੋਲੇ ਲੈ ਜੇ ਮੋੜ ਲਿਆਵੇ, ਦੋ ਗੇੜੇ ਮਰਵਾਏ, ਲਿਆ ਕੇ ਬੋਤਾ ਉਹਨੇ ਵੀ ਬੰਨਤਾ। ਕਹਿੰਦਾ ਐ ਕਿਵੇਂ ਚੜ੍ਹ ਜੂ ਬੋਤਾ? ਉਹ ਬਾਈ ਰਹਿ ਗਿਆ ਉਹੀ ਜਿਹੜਾ ਕਲੀ ਲੈ ਕੇ ਆਇਆ ਸੀਗਾ। ਉਹਨੇ ਬੋਤਾ ਖੋਲ੍ਹਿਆ, ਖੋਲ੍ਹ ਕੇ ਭਾਈ ਉਹਨੂੰ ਕਹੇ ਚੜ੍ਹ ਪੌੜੀ, ਚੜ੍ਹ ਪੌੜੀ। ਉਹ ਬੋਤਾ ਭਾਈ ਘੂਰੇ ਤੋਂ ਕਦੇ ਟੰਬੇ ਤੇ ਪੈਰ ਧਰ ਲੇ, ਕਦੇ ਥੱਲੇ ਲਾ ਲੇ, ਕਦੇ ਪੈਰ ਧਰ ਲੇ, ਕਦੇ ਥੱਲੇ ਲਾ ਲੇ। ਉਹ ਲੱਗਿਆ ਰਿਹਾ ਜਮਾਂ ਦਿਨ ਸਿੱਪਦੇ ਥਾਈਂ, ਉਹ ਹਟੇ ਹੀ ਨਾ। ਦਿਨ ਸਿਪ ਗਿਆ, ਉਹ ਹਟਿਆ ਨਾ। ਬੋਤੇ ਨੂੰ ਕਹੇ ਚੜ੍ਹ ਪੌੜੀ, ਚੜ੍ਹ ਕੋਠੇ ਤੇ, ਲੱਗਿਆ ਹੀ ਰਿਹਾ। ਆਥਣ ਹੋ ਗਿਆ, ਜਦੋਂ ਭਾਈ ਹਨੇਰਾ ਹੋ ਗਿਆ, ਉਹਨੇ ਵੀ ਬੋਤਾ ਬੰਨਤਾ, ਕੱਖ ਪਾਤੇ। ਕਦੇ ਵੀ ਚਲੋ ਫਿਰ ਹੁਣ ਬਾਪੂ ਨੂੰ ਪੁੱਛੀਏ, ਤਾਂ ਗੱਲ ਬਣੀ ਨਹੀਂ। ਇਹਦੇ ਬਾਪੂ ਆ ਗਿਆ, ਕਹਿੰਦੇ ਹਾਂ ਬਈ ਚੜਾਇਆ ਬੋਤਾ ਫਿਰ ਕਹਿੰਦੇ ਕੋਠੇ ਤੇ। ਉਹ ਇੱਕ ਕਹਿੰਦਾ ਕਹਿੰਦਾ ਬਾਪੂ ਇਹ ਮੈਂ ਤਾਂ ਗਿਆ ਹੀ ਨਹੀਂ ਕੋਲੇ ਵੇਲਾ, ਐਂ ਦੱਸ ਬੋਤਾ ਕਿਵੇਂ ਚੜ੍ਹ ਜੂ, ਮੈਂ ਤਾਂ ਉਹਦੀ ਗੱਲ ਨਿਮੇੜਤੀ ਆ। ਤੈਂ ਕਹਿੰਦਾ ਜੀ ਮੈਂ ਐਂ ਸੋਚੀ ਬਾਪੂ ਵੀ ਪੱਕੀਆਂ ਪੌੜੀਆਂ ਹੁੰਦੀ ਆਪਣੇ ਹੁੰਦੀ ਪੱਕੀ ਪੌੜੀ ਫਿਰ ਚੜ੍ਹੀ ਜਾਂਦਾ ਖਨੀ, ਮੈਂ ਉੱਥੇ ਮੁਕਾਤੀ। ਤੀਜਾ ਕਹਿੰਦਾ ਮੈਂ ਕੋਸ਼ਿਸ਼ ਕਰੀ ਦੋ ਕੁ ਗੇੜਾਂ, ਕਹਿੰਦਾ ਬੋਤਾ ਕਿੱਥੋਂ ਚੜ੍ਹ ਜੂ, ਮੈਂ ਵੀ ਬੰਨਤਾ। ਤੀਜਾ ਕਹਿੰਦਾ ਬਾਪੂ ਮੈਂ ਤਾਂ ਲੱਗਿਆ ਹੀ ਰਿਹਾ, ਮੈਂ ਤਾਂ ਲੱਗਿਆ ਹੀ ਰਿਹਾ, ਕੋਸ਼ਿਸ਼ ਬਹੁਤ ਕਰੀ ਐ, ਪਰ ਮੈਨੂੰ ਮੂੰਹ ਹਨੇਰਾ ਹੋ ਗਿਆ, ਮੈਂ ਤਾਂ ਲੱਗਿਆ ਹੀ ਰਿਹਾ, ਕੋਸ਼ਿਸ਼ ਕਰੀ ਐ, ਚੜ੍ਹਿਆ ਚਾਹੇ ਨਾ ਚੜ੍ਹਿਆ।
ਚੌਥਾ।
ਕਹਿੰਦਾ ਵਾਹ ਓਏ ਸ਼ੇਰਾ, ਕਹਿੰਦਾ ਤੈਂ ਚੜ੍ਹਾਤਾ, ਕਹਿੰਦਾ ਤੈਂ ਚੜ੍ਹਾਤਾ। ਕਹਿੰਦਾ ਕਿਉਂ? ਕਹਿੰਦਾ ਪਿਓ ਦੀ ਗੱਲ ਮੰਨੀ, ਤੂੰ ਲੱਗਿਆ ਹੀ ਰਿਹਾ, ਕੋਸ਼ਿਸ਼ ਤਾਂ ਕਰਦਾ ਹੀ ਰਿਹਾ, ਤੈਂ ਚੜ੍ਹਾਤਾ ਭਾਈ। ਕਹਿੰਦਾ ਜਦੋਂ ਤੂੰ ਲੱਗਿਆ ਰਿਹਾ, ਕਹਿੰਦਾ ਤਾਂ ਮੈਨੂੰ ਵੀ ਪਤਾ ਵੀ ਕੋਠੇ ਤਾਂ ਚੜ੍ਹਦਾ ਨਹੀਂ, ਪਰ ਤੈਂ ਮੇਰੀ ਗੱਲ ਦਾ ਅਸਰ ਕਰਿਆ, ਤੈਂ ਮਨੋਂ ਕੋਸ਼ਿਸ਼ ਕਰੀ ਵੀ ਆਪਾਂ ਚੜ੍ਹਾ ਕੇ ਹਟਾਂਗੇ, ਚੜ੍ਹਾ ਕੇ ਹਟਾਂਗੇ, ਤੈਂ ਕੋਸ਼ਿਸ਼ ਕਰੀ ਨਾ। ਕਹਿੰਦਾ ਹਾਂ। ਕਹਿੰਦਾ ਲੈ ਭਾਈ ਆਹ ਹੈ, ਆਹ ਹੈ ਮੁੰਡਾ ਦਾ, ਕਹਿੰਦਾ ਲਾਇਕ, ਇਹਨੂੰ ਪ੍ਰਧਾਨਗੀ ਦੇਵਾਂਗੇ। ਉਹ ਬੁੜੇ ਨੇ ਫਿਰ ਭਾਈ ਉਸ ਮੁੰਡੇ ਨੂੰ ਪ੍ਰਧਾਨਗੀ ਦਿੱਤੀ, ਕਹਿੰਦਾ ਆਹ ਲਾਇਕ ਹੈ ਭਾਈ। ਲੈ ਭਾਈ ਗੱਲ ਇਹ ਹੈ।